9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ। ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ। ਸਿਰ ਲੈਣ ਦੇਣ ਦੇ ਦਾਤਾ ਓ, ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ। ਨੀਲੇ ਦਿਆ ਸ਼ਾਹ ਸਵਾਰਾ, ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕੰਨੀ ਤੋਂ ਬਲਿਹਾਰੇ। ਨੀਲੇ ਦਿਆ ਸ਼ਾਹ ਸਵਾਰਾ।
ਸੁਰੀਲੀ ਆਵਾਜ਼ ਦਾ ਮਾਲਕ ਤੇ ਗੁਰਸਿੱਖੀ ਦੇ ਰੰਗ 'ਚ ਰੰਗਿਆ ਇਹ ਬੱਚਾ ਹੈ 10 ਸਾਲਾਂ ਦਾ ਸਰਬਜੋਤ ਸਿੰਘ, ਜਿਸ ਵੱਲੋਂ ਗਾਈ ਜਾਂਦੀ ਕਵਿਸ਼ਰੀ ਦੀ ਸ਼ੋਭਾ ਹਰ ਪਾਸੇ ਹੈ।
ਵੈਰੀ ਨੂੰ ਭਾਜੜ ਪੈ ਗਇਓ।
ਸਰਬਜੋਤ ਵਾਂਗ ਉਸ ਦੀ ਵੱਡੀ ਭੈਣ ਕੋਮਲਪ੍ਰੀਤ ਦੀ ਆਵਾਜ਼ ਵੀ ਆਪਣੇ ਵੀਰ ਵਾਂਗ ਬਹੁਤ ਸੁਰੀਲੀ ਹੈ। ਉਹ ਵੀ ਬਹੁਤ ਸੋਹਣਾ ਸ਼ਬਦ ਕੀਰਤਨ ਕਰਦੀ ਹੈ।
ਜਿਸ ਕੈ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਬੋਲੀ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ।
ਜ਼ਿਲ੍ਹਾ ਤਰਨਤਾਰਨ ਦੀ ਤਹਿਸੀਲ ਪੱਟੀ ਦੇ ਪਿੰਡ ਕੈਰੋਂ ਦੇ ਰਹਿਣ ਵਾਲੇ ਇਸ ਗੁਰਸਿੱਖ ਪਰਿਵਾਰ ਦੇ ਬੱਚੇ ਪੂਰੇ ਇਲਾਕੇ 'ਚ ਇੱਕ ਮਿਸਾਲ ਬਣ ਕੇ ਉੱਭਰੇ ਨੇ। ਮੌਜੂਦਾ ਦੌਰ 'ਚ ਜਿੱਥੇ ਕੁਝ ਸਿੱਖ ਪਰਿਵਾਰਾਂ ਦੇ ਬੱਚੇ ਕੁਰਾਹੇ ਪੈ ਕੇ ਆਪਣੇ ਕੇਸ ਕਤਲ ਕਰਵਾ ਰਹੇ ਨੇ, ਉੱਥੇ ਹੀ ਇਹ ਬੱਚੇ ਗੁਰਸਿੱਖੀ ਦੇ ਲੜ ਲੱਗ ਕੇ ਚੰਗਾ ਨਾਮਣਾ ਖੱਟ ਰਹੇ ਨੇ। ਸਰਬਜੋਤ ਅਤੇ ਕੋਮਲਪ੍ਰੀਤ ਪਿੰਡ ਦੇ ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮਤਿ ਵਿਦਿਆਲੇ ਵਿੱਚ ਪੜ੍ਹਦੇ ਨੇ ਤੇ ਕਵੀਸ਼ਰੀ, ਕੀਰਤਨ ਤੇ ਗੱਤਕੇ ਦੇ ਜੌਹਰ ਸਿੱਖਦੇ ਨੇ। ਜਦੋਂ ਵੀ ਇਹਨਾਂ ਨੂੰ ਪੜ੍ਹਾਈ ਤੋਂ ਵਿਹਲ ਮਿਲਦੀ ਹੈ ਤਾਂ ਇਹ ਬੱਚੇ ਆਪਣੇ ਘਰ 'ਚ ਹੀ ਕਵਿਸ਼ਰੀ, ਕੀਰਤਨ ਤੇ ਗੱਤਕੇ ਦਾ ਅਭਿਆਸ ਕਰਦੇ ਨੇ। ਸਰਬਜੋਤ ਸਿੰਘ ਤਾਂ ਕਈ ਗੁਰਮਤਿ ਸਮਾਗਮਾਂ ਦੇ ਵਿੱਚ ਜਾ ਕੇ ਸੰਗਤ ਨੂੰ ਕਵਿਸ਼ਰੀ ਸੁਣਾਉਂਦਾ ਹੈ।
ਜੋਰਾਵਰ ਫਤਿਹ ਸਿੰਘਾ ਅਜੀਤ ਤੇ ਜੁਝਾਰ ਨੂੰ, ਚੁੱਕਦਾ ਏ ਸਿਰ ਸਾਰਾ ਕੰਧ ਦੀ ਦੀਵਾਰ ਨੂੰ।
ਭੈਣ ਕੋਮਲਪ੍ਰੀਤ ਕੀਰਤਨ ਕਰਦੀ ਹੈ, ਜਿਸ ਸਦਕਾ ਦੋਵਾਂ ਬੱਚਿਆਂ ਨੂੰ ਕਈ ਸਨਮਾਨ ਮਿਲ ਚੁੱਕੇ ਨੇ ਤੇ ਗੱਤਕਾ ਮੁਕਾਬਲੇ ਦੇ ਵਿੱਚ ਕਈ ਮੈਡਲ ਜਿੱਤ ਚੁੱਕੇ ਨੇ।
ਜਦੋਂ ਮੇਲਿਆਂ 'ਚ ਜਾਈਦਾ ਸੀ, ਉਦੋਂ ਕੀ ਸਟੇਜ 'ਤੇ ਕਵੀਸ਼ਰੀ ਗਾਉਂਦੇ ਸੀ ਅਤੇ ਮੈਨੂੰ ਵੀ ਲੱਗਦਾ ਮੈਂ ਵੀ ਇਸ ਤਰ੍ਹਾਂ ਦਾ ਬਣਾ। ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮਤਿ ਵਿਦਿਆਲਾ ਕੈਰੋਂ, ਜੋ ਕਿ ਇਹਨਾਂ ਨੇ ਲਾਈਨ 'ਤੇ ਪਾਇਆ ਮੈਨੂੰ ਇਸ।
ਤੇ ਕਵੀਸ਼ਰੀ ਕਿਸ ਤਰ੍ਹਾਂ ਸਿੱਖੀ?
YouTube ਤੋਂ।
ਹੂੰ।
ਉੱਥੋਂ ਹੀ ਸਿੱਖ ਕੇ ਜੋ ਆਉਂਦਾ ਸੀ ਉਹ ਸਿੱਖ ਲਈਦਾ ਸੀ। ਇੱਕ ਡਾਇਰੀ ਰੱਖੀ, ਉੱਤੇ ਲਿਖ ਲਈਦੀ ਕਵੀਸ਼ਰੀ ਤੇ ਫਿਰ ਯਾਦ ਕਰਦੇ ਰਹੀਦਾ ਉਹਨੂੰ।
ਇਹ ਜਿਹੜੇ ਮੈਡਲ ਜਿੱਤੇ ਹੋਏ ਆ, ਇਹ ਸਿਰਫ ਕਵੀਸ਼ਰੀ ਤੋਂ ਹੀ ਬੋਲ ਕੇ ਕਿ ਹੋਰ ਵੀ ਸਕੂਲ ਦੇ ਵਿੱਚ ਮਤਲਬ?
ਹਾਂਜੀ। ਕਵੀਸ਼ਰੀ ਗੱਤਕੇ 'ਚ ਵੀ ਤੇ ਸਕੂਲ 'ਚ ਵੀ ਜਿੱਤੇ ਹਾਂ।
ਅੱਛਾ।
ਇਹ ਅਸੀਂ ਸੰਤ ਬਾਬਾ ਠਾਕੁਰ ਸਿੰਘ ਗੁਰਮਤਿ ਵਿਦਿਆਲਾ ਕੈਰੋਂ ਦੇ ਵਿੱਚ ਜਾਂਦੇ ਸੀ ਹੈ ਨਾ। ਸਾਡੇ ਮੰਮਾ ਪਾਪਾ ਨੇ ਕਿਹਾ ਸੀ ਕਿ ਤੁਸੀਂ ਉੱਥੇ ਜਾਇਆ ਕਰੋ ਅਤੇ ਫਿਰ ਉੱਥੋਂ ਦੇ ਵੀਰ ਜੀ ਸਾਨੂੰ ਭਾਈ ਸੁਖਚੈਨ ਸਿੰਘ ਜੀ ਗੋਪਾਲਾ ਅਤੇ ਕੀਰਤਨ ਵਾਲੇ ਵੀਰ ਜੀ ਭਾਈ ਬਹਾਲ ਸਿੰਘ, ਉਹਨਾਂ ਤੋਂ ਅਸੀਂ ਕੀਰਤਨ ਦੀ ਸਿੱਖਿਆ ਲਈ ਅਤੇ ਸੰਥਿਆ ਵੀ ਕੀਤੀ ਹੈ ਅਤੇ ਗੱਤਕਾ ਵੀ ਸਿੱਖਦੇ ਹਾਂ ਅਤੇ ਹੋਰ ਵੀ ਥਾਵਾਂ 'ਤੇ ਅਸੀਂ ਕੀਰਤਨ ਵੀ ਕੀਤਾ ਹੈ ਅਤੇ ਸਕੂਲ ਦੇ ਵਿੱਚ ਵੀ ਅਸੀਂ ਰੋਜ਼ ਪ੍ਰੇਅਰ ਕਰਾਉਂਦੇ ਹਾਂ। ਤੁਸੀਂ ਵੀ ਗੁਰਸਿੱਖ ਬਣੋ, ਸਿੱਖੀ ਧਾਰਨ ਕਰੋ ਅਤੇ ਫਿਰ ਇਸ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜੀ ਆ ਵਧੀਆ ਸਿੱਖਿਆ ਮਿਲੇ ਅਤੇ ਵਾਲ ਨਾ ਕਟਾਇਆ ਜਾਵੇ। ਸਿੱਖ ਸੰਸਥਾਵਾਂ ਨੂੰ ਇਹ ਕਹਿੰਦੇ ਹਾਂ ਕਿ ਸਾਡਾ ਸਹਿਯੋਗ ਕੀਤਾ ਜਾਵੇ ਅਤੇ ਮਾਤਾ ਪਿਤਾ ਦਾ ਵੀ ਨਾਂ ਅਸੀਂ ਜਿਹੜਾ ਇਹ ਰੌਸ਼ਨ ਕਰ ਸਕੀਏ।
ਆਪਣੇ ਹੋਣਹਾਰ ਬੱਚਿਆਂ ਦੀਆਂ ਪ੍ਰਾਪਤੀਆਂ ਤੇ ਮਾਪਿਆਂ ਨੂੰ ਵੀ ਮਾਣ ਹੈ। ਜਦੋਂ ਵੀ ਇਹ ਦੋਵੇਂ ਬੱਚੇ ਕਿਸੇ ਗੁਰਮਤਿ ਸਮਾਗਮ 'ਚ ਹਿੱਸਾ ਲੈਣ ਜਾਂਦੇ ਨੇ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਦੋਵੇਂ ਗੁਰਸਿੱਖ ਬੱਚਿਆਂ ਦੇ ਮਾਪਿਆਂ ਦੀ ਸਿੱਖ ਜਥੇਬੰਦੀਆਂ ਨੂੰ ਅਪੀਲ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਪੂਰਨ ਸਹਿਯੋਗ ਦਿੱਤਾ ਜਾਏ ਤਾਂ ਜੋ ਉਹ ਕੀਰਤਨ, ਕਵਿਸ਼ਰੀ ਤੇ ਗੱਤਕੇ ਦੇ ਅਭਿਆਸ ਨੂੰ ਜਾਰੀ ਰੱਖ ਸਕਣ। ਉਹਨਾਂ ਕੁਰਾਹੇ ਪਏ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਗੁਰਸਿੱਖੀ ਦੇ ਨਾਲ ਜੁੜਨ ਤਾਂ ਜੋ ਸਿੱਖੀ ਦੀ ਫੁਲਵਾੜੀ ਹੋਰ ਵਧੇ।
ਅਤੇ ਇਹਨਾਂ ਨੂੰ ਸ਼ੌਂਕ ਇਹੋ ਹੀ ਕਿ ਗੁੜੀਆ ਨੂੰ ਵੀ ਹਾਰਮੋਨੀਅਮ ਮਿਲਿਆ ਹੈ ਸਰ ਜੀ, ਗਿਫਟ ਮਿਲਿਆ ਕਿ ਕੀਰਤਨ ਬਹੁਤ ਸੋਹਣਾ ਕਰਦੀ ਆ। ਅਤੇ ਕਾਕੇ ਨੂੰ ਵੀ ਸਰ ਜੀ ਬਹੁਤ ਸ਼ੌਂਕ ਆ ਕਿ ਮੈਂ ਕਵੀਸ਼ਰੀ ਜੈਸਾ ਬਣਨਾ ਹੈ। ਰਿਆਜ਼ ਸਰ ਜੀ, ਇਹ ਜਿਹੜਾ ਗੁੜੀਆ ਨੇ ਅਤੇ ਵਿਦਿਆਲਿਆ ਸਿੱਖਿਆ ਅਤੇ ਕਾਕੇ ਨੂੰ ਵੀ ਸ਼ੌਂਕ ਸੀ ਕਿ ਮੋਬਾਇਲ ਵੱਲ ਵੇਖ ਵੇਖ ਕੇ ਹੀ ਇਹ ਕਵੀਸ਼ਰੀ ਬੋਲਦਾ ਰਹਿੰਦਾ ਸੀ, ਲਿਖ ਕੇ ਅਤੇ ਯਾਦ ਕਰਕੇ। ਜਿਵੇਂ ਰਾਤ ਨੂੰ ਕਿਨਾਂ ਲੈਂਦੇ ਲਿਖੀ ਆ ਅਤੇ ਸਵੇਰੇ ਜਾ ਕੇ ਸਟੇਜ 'ਤੇ ਬੋਲ ਦਿੰਦਾ। ਬਹੁਤ ਥਾਵਾਂ 'ਤੇ ਇਹਨੇ ਜਾ ਕੇ ਕਵੀਸ਼ਰੀ ਬੋਲੀ ਹੈ। ਇਹਨਾਂ ਬੱਚਿਆਂ ਵਾਂਗ ਤੁਸੀਂ ਵੀ ਇਹ ਗੁਰੂ ਵਾਲੇ ਬਣੋ ਅਤੇ ਕੀਰਤਨ ਸਿੱਖੋ, ਗੁਰਬਾਣੀ ਦੇ ਲੜ ਲੱਗੋ ਅਤੇ ਅੱਗੇ ਤੋਂ ਵੀ ਕੋਈ ਛੋਟੇ ਬੱਚੇ ਤੁਹਾਡੇ ਵੱਲ ਵੇਖ ਕੇ ਵੀ ਸਾਰੇ ਕੀਰਤਨ ਦੇ ਸੇਵਾ ਕਰਨ, ਕੀਰਤਨ ਸਿੱਖਣ।
ਸਾਨੂੰ ਬਹੁਤ ਖੁਸ਼ੀ ਹੁੰਦੀ ਕਿ ਸਾਡੇ ਬੱਚੇ ਗੁਰਬਾਣੀ ਨਾਲ ਜੁੜੇ ਆ। ਕਿ ਬਾਕੀ ਅਸੀਂ ਹੋਰ ਵੀ ਦੂਸਰੇ ਜਾਣਿਆਂ ਨੂੰ ਵੀ ਇਹੋ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਨਾਲ ਜੁੜੋ। ਵਿਦਿਆਲਾ ਸਾਡੇ ਪਿੰਡ ਕੈਰੋਂ ਵਿਦਿਆਲਾ ਵਾ ਕਿ ਸਾਡੇ ਬੱਚੇ ਤਿੰਨੇ ਹੀ ਉੱਥੇ ਕੀਰਤਨ ਕਰਨ ਜਾਂਦੇ ਆ। ਡੇਲੀ ਕਲਾਸ ਲੱਗਦੀ ਆ ਅਤੇ ਐਤਵਾਰ ਜਿਹੜਾ ਉਹ ਸੁਖਮਨੀ ਸਾਹਿਬ ਵੀ ਕਰਨ ਜਾਂਦੇ ਆ, ਪਾਠ ਵੀ ਕਰਦੇ ਆ। ਅਸੀਂ ਇਹੋ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੋ ਅਤੇ ਸਾਡੇ ਬੱਚਿਆਂ ਵਾਂਗੂ ਇਹਨਾਂ ਨੂੰ ਵੀ ਗੁਰਬਾਣੀ ਨਾਲ ਜੋੜੋ। ਅਸੀਂ ਆਹੁੰਦੇ ਹਾਂ ਕਿ ਸਾਡੇ ਬੱਚਿਆਂ ਵੱਲੇ ਵੱਧ ਤੋਂ ਵੱਧ ਕਿ ਧਿਆਨ ਦਿੱਤਾ ਜਾਵੇ ਕਿ ਮਹਾਰਾਜ ਦੇ ਹੋਰ ਇਹ ਲੜ ਲੱਗਣ, ਕਿ ਸਰਕਾਰ ਨੂੰ ਇਹੋ ਅਪੀਲ ਆ ਕਿ ਸਾਡੇ ਬੱਚਿਆਂ ਦੇ ਨਾਲ ਸਹਿਯੋਗ ਦੇਣ।
ਵਾਕਈ ਇਹਨਾਂ ਬੱਚਿਆਂ ਦੇ ਗੁਰਸਿੱਖੀ ਨਾਲ ਪਿਆਰ ਤੇ ਲਗਨ ਨੂੰ ਸਲਾਮ ਹੈ ਤੇ ਨਾਲ ਹੀ ਇਹਨਾਂ ਦੇ ਮਾਪੇ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜ ਕੇ ਰੱਖਿਆ ਹੈ। ਸੋ ਲੋੜ ਹੈ ਕਿ ਸਿੱਖ ਜਥੇਬੰਦੀਆਂ ਇਸ ਪਰਿਵਾਰ ਨੂੰ ਪੂਰਨ ਸਹਿਯੋਗ ਦੇਣ ਤਾਂ ਜੋ ਇਹ ਬੱਚੇ ਹੋਰ ਬੁਲੰਦੀਆਂ ਛੂਹ ਸਕਣ। ਪੱਟੀ ਤੋਂ ਬਲਜੀਤ ਸਿੰਘ ਦੀ ਰਿਪੋਰਟ, PTC news.
ਦੁਨੀਆ ਦੇ ਨਾਲੋਂ ਸਾਡਾ ਵਿਰਸਾ ਅਮੀਰ ਹੈ।